ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ ਤੇ ਅਸੀਂ ਅੱਜ ਆਏ ਹਾਂ ਡੇਰਾ ਬਾਬਾ ਹਰਨਾਮ ਦਾਸ ਜੀ ਦੇ ਦਰਸ਼ਨ ਕਰਨ ਤੇ ਵੀਡੀਓ ਦੇ ਵਿੱਚ ਬਣੇ ਰਹੋ ਐਂਡ ਤੱਕ। ਤੇ ਸਹਿਜ ਪਾਠ ਚੱਲ ਰਹੇ ਨੇ ਡੇਰਾ ਬਾਬਾ ਹਰਨਾਮ ਦਾਸ ਜੀ ਦੇ ਡੇਰੇ ਵਿੱਚ।
ਤਨ ਸਵਾ ਨਿਜ ਅੰਤ ਉਜੇੜਾ। ਬਹੁ ਸਾਸ ਸਮਾਨ ਨ ਮਾਨ ਅਮੰਨਾ। ਲੋਹਾ ਕੰਚਨ ਹੀਰ ਕਛ ਇਕ ਹਮ ਉਰ ਜਾਨਾ। ਰਾਜਾ ਰੰਕ ਬਰਾਬਰੀ ਆਨਾ ਅਰਜਾਨਾ। ਦਰਗਹੀ ਨਾ ਦਰਗਾਹ ਧਾਰੀ ਕਛ ਲਖਤ ਨ ਜਾਨਾ। ਅਕਲ ਕੋਈ ਨਾਮ ਬੜਾਈ। ਬਿਨ ਨਰੈਣ ਭਜ ਭਜਾਈ ਮਨ ਮਿਟੈ ਨ ਕਾਈ। ਬਿਨ ਤਾਈ ਕੇ ਆਤਮੈ ਹਰ ਝਲਕ ਦਿਖਾਈ। ਹਰਿ ਜਲ ਕੈ ਲਖੈ ਬਿਨ ਜਗ ਬ੍ਰਹਮ ਨ ਭਾਈ। ਜਗਤ ਬ੍ਰਹਮ ਜਾਣੈ ਬਿਨਾ ਪਰਮ ਭੇਦ ਨ ਜਾਈ। ਪਰਮ ਭੇਦ ਜਾਏ ਬਿਨਾ ਗ੍ਰੰਥ ਅਦਖਾਈ। ਬਿਨ ਗ੍ਰੰਥ ਲੜਨੋ ਭਲੋ ਪ੍ਰਭ ਚਾਲਾ ਗਾਈ। ਮਨ ਨਿਰਮਲ ਉਰ ਲਏ ਉਪਕਾਰ ਕਮਾਏ। ਮਨ ਸਚ ਨ ਪਾਵੀ ਕੂੜੈ ਲਪਟਾਈ। ਸ੍ਰੀ ਚੰਦਨ ਸੰਗ ਸਾਧੂ ਸੰਗ ਕੋ ਬਿਰਲਾ ਪਾਈ। ਦੁਆਰੇ ਸਗਲੇ ਭਾਈ ਮੀਤ ਦਿਨ ਸਾਜਨ ਮਨ ਪਿਆਰੇ। ਤ੍ਰਿਸ਼ਨਾ ਅਗਨ ਬਿਨਾ।
ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ ਦੇ ਲਈ। ਸਹਿਜ ਪਾਠ ਦੀ ਅਖੰਡ ਪਾਠ ਦੇ ਭੋਗ ਪੈਣਗੇ ਤੇ
ਗੋਚਰ ਇਕ ਆਈ। ਸੋ
ਲੱਗੇ ਹੋਏ ਨੇ।
ਜਿਨ ਕੋ ਭਗਤੀ ਭਵ ਪ੍ਰਭ ਦਈ ਕਿਰਪਾ ਧਾਰੇ ਸੇ ਸੁਖੇ ਲੋਕ। ਜੋ ਵੇਲਣ ਹਿਤ ਚਾਹੈ ਮਿਟ ਜਾਤ ਅੰਧੇਰਾ। ਦੀਪਕ ਤੇਲ ਨਾ ਬਾਤੀਆਂ ਚਾਨਣ ਅਗ ਤੇਰਾ। ਕੇ ਕਾਰਨ ਕਿਮ ਪ੍ਰਗਟਿਓ।
ਕਰੋ ਦਰਸ਼ਨ ਡੇਰਾ ਬਾਬਾ ਹਰਨਾਮ ਦਾਸ ਜੀ ਦੇ ਸਹਿਜ ਪਾਠ ਦੇ। ਅੱਜ ਭੋਗ ਪੈਣੇ ਨੇ ਤੇ ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ ਦੇ ਲਈ ਭੰਡਾਰੇ ਦੇ ਵਿੱਚ।
ਤੈ ਅਗਮ ਲਖਾਇਆ, ਕਥ ਕਥਾ ਕਿਮ ਬੂਝੀਐ, ਸੁਰਤੀ ਸੁਰਤ ਸਮਾਇਆ। ਬਿਸ਼ਮ ਗਤ ਕਿਮ ਪਾਈਐ, ਬਿਨ ਬਸਮ ਸਮਾਇਆ। ਰਾਮ ਨਾਮ ਤਦਨ ਅਨੁਭਵ, ਅਨੁਭਵ ਦਰਸਾਇਆ। ਉਮੜੀ ਸਾਗਰ ਲਹਿਰ ਤਨ ਜਲ ਬਾਦਲ ਛਾਇਆ। ਸ੍ਰੀ ਚੰਦਰ ਲਗ ਪ੍ਰਭ ਪੇਖ ਹਦੂਰਾ।
ਆਨੁ ਭਾਵ ਨ ਛੂਟੀਐ ਬਿਨ ਹਰ ਹਰ ਨਾਮਾ।
ਲਓ ਜੀ, ਸੰਤ ਬਾਬਾ ਹਰਨਾਮ ਦਾਸ ਜੀ ਦੇ ਕਰੋ ਦਰਸ਼ਨ ਤੇ ਇਸ ਡੇਰੇ ਦੇ ਵਿੱਚ ਹਰ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਵੀ ਸੱਚੇ ਦਿਲ ਨਾਲ ਇਸ ਡੇਰੇ ਵਿੱਚ ਕੋਈ ਵੀ ਸੁੱਖਣਾ ਸੁੱਖਦਾ ਤੇ ਸੁੱਖ ਪੂਰੀ ਹੋ ਜਾਂਦੀ ਹੈ। ਤੇ ਤੁਸੀਂ ਡੇਰਾ ਬਾਬਾ ਹਰਨਾਮ ਦਾਸ ਜੀ ਦੇ ਕਰੋ ਦਰਸ਼ਨ। ਜੈ ਬਾਬਾ ਡੇਰਾ ਬਾਬਾ ਹਰਨਾਮ ਦਾਸ ਜੀ।
ਦੇਵੀ ਦੋਏ ਜਾਨਕੀ ਜਾਮਾ। ਬਨ ਜਾਗੀਰ ਕਰ ਕੰਚਨ ਅਰ।
ਅੱਜ ਪਾਠ ਦੇ ਭੋਗ ਪੈਣੇ ਨੇ ਤੇ ਸੇਵਾਦਾਰ ਪਹੁੰਚ ਗਏ ਨੇ। ਗੁਰੂ ਦਾ ਲੰਗਰ ਤੁਰਤ ਵਰਤੇਗਾ ਤੇ ਸੇਵਾਦਾਰ ਲੱਗ ਗਏ ਸੇਵਾ ਕਰਨ ਤੇ ਲੰਗਰ ਬਣਾਉਣ ਦੇ ਲਈ ਤਿਆਰ ਕਰਨ ਲੱਗ ਪਏ ਤੇ ਸੇਵਾਦਾਰ ਗੁਰੂ ਦਾ ਲੰਗਰ ਵਰਤਾਉਣ ਦੇ ਲਈ ਆਪਣੀਆਂ ਤਿਆਰੀਆਂ ਕਰ ਰਹੇ।
ਰਾਮ ਸਮਾਵੈ, ਨਾਮੋ ਈਸ਼ਰ ਪੂਜੈ ਰਾਮੈ ਮਹਿ ਆਵੈ।
ਲਓ ਜੀ, ਬਾਬਾ ਹਰਨਾਮ ਦਾਸ ਜੀ ਦਾ ਖੁੱਲ੍ਹਾ ਭੰਡਾਰਾ ਚੱਲ ਰਿਹਾ ਹੈ।
ਜਪਿਆ ਹਰੀ ਨਾਮ ਜਿਨ੍ਹਾਂ ਨੇ ਚਾਰੇ ਯੁੱਗ। ਕਹਿੰਦੇ ਜਪਦਾ ਤੂੰ ਬਾਣ ਕਰੋ।
ਇਸ ਵੀਡੀਓ ਦੇ ਵਿੱਚ ਤੁਹਾਨੂੰ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਵਾਵਾਂਗੇ ਤੇ ਪਿੰਡ ਖੇੜੀ ਜੱਟਾਂ ਵਿਖੇ ਦੂਰ ਨੇੜਿਓਂ ਚੱਲ ਕੇ ਸੰਤ ਮਹਾਂਪੁਰਸ਼ ਇਸ ਵਿਸਾਲ ਭੰਡਾਰੇ ਦੇ ਵਿੱਚ ਹਾਜ਼ਰੀਆਂ ਲਗਵਾਈਆਂ ਤੇ ਕਰੋ ਦਰਸ਼ਨ ਸੰਤ ਮਹਾਂਪੁਰਸ਼ਾਂ ਦੇ ਤੁਸੀਂ ਵੀ ਆਪਣੇ ਕਰਮਾਂ।
ਉਹਨਾਂ ਤੇ ਕਪੂਰ ਨਾ ਜਾਗੇ ਆਪਣੀ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕਰਾ। ਫੇਰ ਵੀ ਕਰਾ ਦੀਂ ਰੱਬਾ ਮੇਲੇ।
ਭੰਡਾਰਾ ਦੀ ਸਮਾਪਤੀ ਤੇ ਸੇਵਾਦਾਰ ਲੱਗੇ ਹੋਏ ਨੇ ਝਾੜੂ ਮਾਰਨ ਤੇ।